ਸਤਿ ਸ੍ਰੀ ਅਕਾਲ ਪੰਜਾਬੀਓ, ਤੁਸੀਂ ਦੇਖ ਰਹੇ ਹੋ ਫਿਲਮੀ ਥਾਟ, ਮੈਂ ਤੁਹਾਡਾ ਆਪਣਾ ਗੁਰਪ੍ਰੀਤ ਸਿੰਘ। ਤੇ ਇਹ ਜਿਹੜੇ ਸੰਘਰਸ਼ ਚੱਲ ਰਿਹਾ ਸੀਗਾ ਪੀਯੂ ਦੇ ਵਿੱਚ ਬਚਾਓ ਮੋਰਚੇ ਨੂੰ, ਤੇ ਰਾਤ ਇਹਦੀ ਜਿੱਤ ਦਾ ਕਹਿ ਲਓ ਜਸ਼ਨ ਵੀ ਮਨਾਇਆ ਗਿਆ ਤੇ ਜਿੱਤ ਹੋ ਚੁੱਕੀ ਆ। ਤੇ ਆਪਾਂ ਜਿਹੜਾ Raman ਵੀਰ ਆ, ਇਹਦੇ ਨਾਲ ਕਰਦੇ ਆ ਗੱਲਬਾਤ, ਤੁਹਾਡੀ ਗੱਲਬਾਤ ਕਰਾਉਂਦੇ ਆ। ਲਗਾਤਾਰ ਸੰਘਰਸ਼ ਚੱਲ ਰਿਹਾ ਸੀਗਾ ਤੇ ਇਹਦੀ ਰਾਤ ਹਨਾ ਜਿੱਤ ਹੋਈ ਆ ਮੋਰਚੇ ਦੀ। ਬਹੁਤ ਤੁਸੀਂ ਸੰਘਰਸ਼ ਕੀਤਾ ਤੇ ਇਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, 2 ਤਰੀਕ ਤੋਂ ਹੀ ਚੱਲ ਰਹੇ ਵੈਸੇ ਤਾਂ, 10 ਤੋਂ ਨਹੀਂ, 10 ਦਾ ਬੜਾ ਇਕੱਠ ਸੀਗਾ ਆਪਣਾ।
ਅੱਛਾ ਜੀ।
ਮੌਕੇ ਥੋੜ੍ਹੇ ਬਣਦੇ ਹੁੰਦੇ ਨੇ ਜੀ, ਜਦੋਂ ਮਤਲਬ ਪੰਜਾਬ ਜਿਹਨੂੰ ਕਹਿੰਦੇ ਆ ਅਕਰੋਸ ਆਈਡੀਓਲੋਜੀਆਂ ਦੇ ਖੱਬੇ ਪੱਖੀ, ਪੰਥਕ ਧਿਰਾਂ, ਸਾਰੇ ਤਰ੍ਹਾਂ ਦੀਆਂ ਵਿਚਾਰਧਾਰਾਵਾਂ ਇਕੱਠੀਆਂ ਹੁੰਦੀਆਂ ਨੇ, ਜਾਂ ਸਿੱਖ, ਹਿੰਦੂ, ਮੁਸਲਮਾਨ, ਪੰਜਾਬ ਦੇ ਸਾਰੇ ਧਰਮ ਇਕੱਠੇ ਹੁੰਦੇ ਨੇ, ਥੋੜ੍ਹੇ ਮੌਕੇ ਬਣਦੇ ਨੇ ਇਤਿਹਾਸ 'ਚ। ਪਰ ਉਹ ਮੌਕੇ ਸਾਰੇ ਇਹੋ ਜਿਹੇ ਬਣੇ ਨੇ ਜਿੱਥੇ ਫਿਰ ਪੰਜਾਬੀਆਂ ਨੇ ਜਿੱਤ ਜ਼ਰੂਰ ਹਾਸਲ ਕਰੀ ਆ। ਮਤਲਬ ਪਿਛਲੇ 5 ਸਾਲਾਂ 'ਚ ਇਹ ਦੂਜਾ ਮੌਕਾ ਸੀ ਜਦੋਂ ਮੋਦੀ ਸਰਕਾਰ ਨੇ ਪੰਜਾਬੀਆਂ ਨਾਲ ਕੋਈ ਪੰਗਾ ਲੈ ਕੇ ਦੇਖਿਆ ਐਡਾ ਵੱਡਾ, ਤੇ ਦੂਜੀ ਵਾਰ ਉਹਨਾਂ ਨੂੰ ਮੂੰਹ ਦੀ ਖਾਣੀ ਪਈ ਆ। ਤੇ ਉਵੇਂ ਸਾਡੇ ਵਾਸਤੇ ਲੈਸਨ ਵੀ ਆ ਵੀ ਜੇ ਅਸੀਂ ਸਹੀ ਮਾਇਨੇ 'ਚ ਪੰਜਾਬ ਦੇ ਹਿੱਤਾਂ ਲਈ ਡਟਣਾ ਚਾਹੁੰਦੇ ਆ ਤਾਂ ਉਹਦਾ ਮਾਡਲ ਆਹੀ ਰਹੂਗਾ। ਉਹ 'ਚ ਅਸੀਂ ਐਂ ਲਕੀਰਾਂ ਖਿੱਚ ਕੇ ਖੜ੍ਹੇ ਰਹੀਏ ਵੀ ਫਲਾਣੇ ਨਾਲ ਸਾਡਾ ਬਣਦਾ ਨਹੀਂ।
ਹਾਂਜੀ
ਦੇਖੋ, ਜਿਹੜੇ ਵੀ ਪੰਜਾਬ ਦੀ ਧਰਤੀ 'ਤੇ ਜਾਏ ਨੇ, ਉਹ ਜਿਵੇਂ ਮਰਜ਼ੀ ਸੋਚਦੇ ਨੇ, ਜੋ ਮਰਜ਼ੀ ਸੋਚਦੇ ਨੇ, ਪਰ ਉਹਨਾਂ ਨੂੰ ਪੰਜਾਬ ਦੇ ਕੁਛ ਮੁੱਢਲੇ ਹੱਕ ਨੇ।
ਹਾਂਜੀ
ਪੰਜਾਬ ਦੀ ਹੋਂਦ, ਪੰਜਾਬੀਆਂ ਦੀ ਪਛਾਣ, ਪੰਜਾਬੀਆਂ ਦਾ ਇਤਿਹਾਸ, ਪੰਜਾਬੀ ਕੌਮੀ ਭਾਵਨਾ, ਇਹ ਸਾਰੇ ਦਾ ਜੇ ਉਹ ਸਤਿਕਾਰ ਨਹੀਂ ਕਰਨਗੇ, ਜੇ ਇਹਦੀ ਮਤਲਬ ਸਮਝ ਤੋਂ ਪਰਾਂ ਹੋ ਕੇ ਤੁਰਨਗੇ, ਤਾਂ ਮਤਲਬ ਉਹਨਾਂ ਦਾ ਕੁਛ ਨਹੀਂ ਮਤਲਬ ਵੱਟਿਆ ਜਾਣਾ ਇੱਥੇ। ਅਤੇ ਫਿਰ ਜਿਹੜੀ ਹਿੰਦੂਤਵੀ ਸਰਕਾਰ ਆ, ਫਿਰ ਸਾਨੂੰ ਘੱਟੋ ਘੱਟ ਖਤਮ ਕਰ ਦੂਗੀ। ਸੈਨੇਟ ਦੀ ਲੜਾਈ ਸ਼ੁਰੂ ਚਾਹੇ ਸਿਰਫ ਉਹ ਇੰਨੇ ਕੁ 'ਚ ਹੋਈ ਹੋਈ ਸੀ ਕਿ ਯਾਰ ਸਾਨੂੰ 91 ਮੈਂਬਰੀ ਸੈਨੇਟ ਚਾਹੀਦੀ ਆ, ਪਰ ਉਹਦਾ ਜਿਹੜਾ ਨਾਅਰਾ ਰਿਹਾ ਉਹ ਪੰਜਾਬੀਆਂ ਦੀ ਹੋਂਦ ਦਾ ਨਾਅਰਾ। ਮਤਲਬ ਉਹ ਦੱਸਦੇ ਨੇ ਕਿ ਯਾਰ ਸਾਡਾ ਕੋਈ ਅਦਾਰਾ ਸੀ ਜੋ ਸਾਡੇ ਤੋਂ ਖੋਹਿਆ ਗਿਆ। ਉਹ ਦੱਸਦੇ ਨੇ ਕਿ ਯਾਰ ਵੀ ਬਈ ਹਾਂ, ਸੂਹਾ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ, ਇਹ ਸਾਡੇ ਦਿਲਾਂ 'ਚ ਹਲੇ ਉਵੇਂ ਹੀ ਪਿਆ। ਚਾਹੇ ਮਤਲਬ ਅੱਜ ਪਿਛਲੇ ਖਾਸ ਤੌਰ 'ਤੇ ਲੰਬੇ ਸਾਲਾਂ ਸਾਨੂੰ ਕੁਛ ਨਹੀਂ ਸੀ ਦਿਖ ਰਿਹਾ ਕਿ ਅਸੀਂ ਕੋਈ ਸੰਘਰਸ਼ ਕਰ ਸਕਾਂਗੇ ਇਹਦੇ ਵਾਸਤੇ।
ਹਾਂਜੀ,
ਪਰ ਚੰਗੀ ਗੱਲ ਕਿ ਇਸ ਯੂਨੀਵਰਸਿਟੀ ਦੁਬਾਰੇ ਜੀ ਸਥਾਪਿਤ ਹੋਈ ਹੈ ਕਿ ਯੂਨੀਵਰਸਿਟੀ ਪੰਜਾਬ ਦੀ ਆ।
ਬਿਲਕੁਲ।
ਮਤਲਬ ਖਾਸਾ ਵੱਡਾ ਕੰਮ ਹੋ ਗਿਆ, ਸਾਡੇ ਵਾਸਤੇ ਮਾਣ ਵਾਲੀ ਗੱਲ ਹੈ ਕਿ ਅਸੀਂ ਇਹਦਾ ਹਿੱਸਾ ਸੀ।
ਠੀਕ ਹੈ ਜੀ। ਬਾਈ, ਕਿੰਨੀ ਤਰੀਕ ਮਿਲੀ ਹੈ ਜੀ ਚੋਣਾਂ ਦੀ ਇਹ?
ਚੋਣਾਂ ਦਾ ਬਈ ਅਸਲ 'ਚ 240 ਦਿਨ ਦਾ ਸ਼ਡਿਊਲ ਹੁੰਦਾ ਜੀ। 20 ਸਤੰਬਰ ਨੂੰ ਚੋਣਾਂ ਹੋਣਗੀਆਂ, ਉਹਦੇ ਅੱਗੇ ਪਿੱਛੇ ਕੁਛ ਹੋਰ ਕੰਸਟੀਚੁਐਂਸੀਆਂ ਦੀਆਂ ਚੋਣਾਂ ਨੇ, ਅਤੇ ਉਹ 'ਚ ਵੋਟਾਂ ਬਣਨ ਦਾ ਪੀਰੀਅਡ ਹੁੰਦਾ ਬਈ 3 ਕੁ ਮਹੀਨੇ ਦਾ, 2.5 ਤੋਂ 3 ਮਹੀਨੇ ਦਾ, ਅਤੇ ਬਾਕੀ ਨੋਮੀਨੇਸ਼ਨ ਪੀਰੀਅਡ ਹੁੰਦਾ, ਉਹ ਸਾਰੇ 'ਚ ਮਤਲਬ ਸਮਾਂ ਲੱਗਦਾ ਹੀ ਹੁੰਦਾ।
ਅੱਛਾ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਉਹ ਤਾਂ ਚਲੋ ਜੋ ਐਕਸਪੈਕਟਡ ਆ ਕਿ ਜਿਵੇਂ ਅਸੀਂ ਮੰਨਦੇ ਸੀ ਉਵੇਂ ਹੀ ਆ।
ਠੀਕ ਹੈ।
ਉਹ 'ਚ ਚੰਗੀਆਂ ਚੀਜ਼ਾਂ ਇਹ ਨੇ ਬਸ ਕਿ 2026 ਤੋਂ 30 ਆ ਜਿਹੜੀ ਇਹਦੀ ਅੱਗੇ ਮਤਲਬ ਮਿਆਦ ਆ, ਇਹਦੀ ਟਰਮ ਹੋ ਗਈ ਜਿਹੜੀ ਸੈਨੇਟ ਦੀ।
ਹਾਂਜੀ ਹਾਂਜੀ
ਪਿਛਲੀ ਵਾਰੀ ਤਾਂ ਇਹਨਾਂ ਨੇ ਇਹ ਵੀ ਰੌਲਾ ਪਾ ਲਿਆ ਸੀ ਕਿ ਅਸੀਂ ਟਰਮ ਮਤਲਬ ਜਿਹੜੀ ਲੰਘ ਗਈ ਵਿੱਚ ਕੱਟ ਦਾਂਗੇ, ਤਾਂ ਉਹ ਸਾਰੀ ਪੂਰੀ ਹੈਗੀ ਆ।
ਹਾਂਜੀ ਹਾਂਜੀ।
ਮਤਲਬ ਠੀਕ ਨੇ ਉਹ ਚੀਜ਼ਾਂ, ਉਹ 'ਚ ਕੋਈ ਐਡੀ ਸਮੱਸਿਆ ਨਹੀਂ ਗੱਲ।
ਠੀਕ ਹੈ ਜੀ। ਤੁਸੀਂ ਭਾਗ ਲੈਣਾ ਚਾਹੁੰਦੇ ਹੋ ਵੀਰੇ ਚੋਣਾਂ ਦੇ ਵਿੱਚ ਜਿਹੜੀਆਂ ਇਹ?
ਬਈ ਭਾਗ ਭੂਗ ਤਾਂ ਚਲੋ ਉਹ ਤਾਂ ਬਾਅਦ ਦੀਆਂ ਗੱਲਾਂ ਨੇ, ਉਹ ਜਿਹਨੇ ਲੈਣਾ ਹੋਊਗਾ ਲੈ ਲਊਗਾ ਜੀ।
ਠੀਕ ਹੈ ਜੀ।
ਹਾਲ ਦੀ ਘੜੀ ਤਾਂ ਇੰਨਾ ਕੁ ਆ ਵੀ ਇਸ ਧਰਨੇ ਨੇ ਇਹ ਜ਼ਰੂਰ ਸਥਾਪਿਤ ਕਰਤਾ ਵੀ ਜਿਹੜਾ ਬੰਦਾ ਸੈਨੇਟ 'ਚ ਇਸ ਤੋਂ ਬਾਅਦ ਬੈਠੂਗਾ, ਉਹ ਜਦੋਂ ਕੋਈ ਪੰਜਾਬ ਵਿਰੋਧੀ ਜਾਂ ਸਟੂਡੈਂਟ ਵਿਰੋਧੀ ਫੈਸਲਾ ਹੋਊਗਾ, ਉਹਦੇ 'ਤੇ ਸਾਈਨ ਕਰਦੇ ਉਹਦੇ ਹੱਥ ਕੰਬਣ।
ਹਾਂਜੀ।
ਇਹ ਧਰਨੇ ਨੇ ਸਥਾਪਿਤ ਕਰਤਾ ਵੀ ਤੂੰ ਮੁੜ ਕੇ ਸੋਚ ਕੇ ਕਦਮ ਚੱਕਿਓ, ਪੰਜਾਬੀਆਂ ਦੀ ਅੱਖ ਇਹ ਸੈਨੇਟ 'ਤੇ ਤਾਂ ਰਹੂਗੀ ਰਹੂਗੀ ਘੱਟੋ ਘੱਟ।
ਠੀਕ ਹੈ। ਠੀਕ ਹੈ ਜੀ। ਬਹੁਤ ਧੰਨਵਾਦ ਵੀਰੇ ਗੱਲਬਾਤ ਕਰਨ ਲਈ।
ਧੰਨਵਾਦ, ਧੰਨਵਾਦ।